ਜਿੱਦਾਂ ਪਤਾ ਲੱਗਿਆ ਵੀ ਫੌਜ ਦੇ ਵੀ ਇਨਵੈਸਟੀਗੇਸ਼ਨ ਵਾਲੇ ਆਏ ਨੇ ਐਨਆਈਬੀਆਈ ਹੋਰ ਵੀ ਏਜੰਸੀਆਂਾਂ ਬੜੀਆਂ ਆਈਆਂ ਲੇਕਿਨ ਹੁਣ ਤੱਕ ਕੀ ਕੁਝ ਸਾਹਮਣੇ ਆਇਆ ਨਹੀਂ ਜਿੱਦਾਂ ਕੇਸ ਜੋ ਜੀ ਕੱਲ ਹੀ ਜਿਹੜਾ ਦੋਸ਼ੀ ਗੁਰਪ੍ਰੀਤ ਉਹਨੂੰ ਐਮਜ਼ ਹਸਪੀਟਲ ਚੋ ਮੈਡੀਕਲੀ ਫਿਟ ਟੂ ਬੀ ਅਰੈਸਟਡ ਕੀਤਾ ਗਿਆ ਸੀ ਕਿ ਜਦੋਂ ਉਹਨੂੰ ਡਿਸਚਾਰਜ ਕਰਤਾ ਤੇ ਸਾਡੀ ਟੀਮ ਨੇ ਐਸ ਪਰ ਲਾਅ ਉਹਨੂੰ ਅਰੈਸਟ ਫਾਇਰ ਤੇ ਅੱਜ ਉਹਨੂੰ ਪੇਸ਼ ਕੀਤਾ ਜਾਵੇਗਾ ਤੇ ਜਿਹੜੀ ਤੁਸੀਂ ਆਰਮੀ ਦੀ ਗੱਲ ਕਰ ਰਹੇ ਹੋ ਉਹ ਸਾਡੀ ਬੌਮ ਡਿਸਪੋਜ਼ਲ ਟੀਮ ਲਗਾਤਾਰ ਤੁਹਾਨੂੰ ਪਤਾ ਹੈ 2-3 ਦਿਨਾਂ ਦੀ rather ਪੰਜੇ ਦਿਨਾਂ ਦੀ ਉੱਤੇ ਕਰ ਰਹੀ ਸੀਗੀ ਬਟ ਥੋੜੇ-ਬਹੁਤ ਉੱਤੇ ਕੁਛ ਨਾ ਕੁਛ ਅਦਾ ਨਾ ਮਟੀਰੀਅਲ ਮਿਲਦਾ ਜੋ ਇੱਕਦਮ ਵਿਸਪੋਰਟ ਕਰਦਾ ਇਸ ਕਰਕੇ ਬਟ ਟੇਕਿੰਗ ਅ ਸਕੰਡ ਓਪੀਨੀਅਨ ਅਸੀਂ ਰਿਕਵੈਸਟ ਪੇਜੀ ਸੀ ਆਮਿਓ ਅਥਾਰਟिटीज ਨੂੰ ਕਿ ਇੱਕ ਬਰ ਤੁਸੀਂ ਵੀ ਆਪਣੀ ਵੌਮ ਡਿਸਪੋਜ਼ਲ ਟੀਮ ਨੂੰ ਭੇਜ ਦਿਓ ਔਰ ਕਿਉਂਕਿ ਉਹਨਾਂ ਦੀ ਟੀਮ ਬਾਹਰੋਂ ਆਣੀ ਸੀ ਉਹਦੇ ਚ ਥੋੜਾ ਟਾਈਮ ਲੱਗਿਆ ਬਟ ਅੱਜ ਆਈ ਥਿੰਕ ਅੱਜ ਦੁਪਹਿਰ ਤੱਕ ਉਹਨਾਂ ਦੀ ਟੀਮ ਪਹੁੰਚ ਜਾਏਗੀ ਔਰ ਉਹ ਵੀ ਇੱਕ ਵਾਰੀ ਜਿਹੜਾ ਸੀਨ ਆਫ ਕਰਾਇਮ ਹੈ ਉਹਦਾ ਜਾਇਜ਼ਾ ਲੈਣਗੇ ਜਿਹੜਾ ਕਿਹਾ ਜਾ ਰਿਹਾ ਹੈ ਬਾਰ ਬਾਰ ਵੀ ਕਤੂਆ ਤੋਂ ਪੁਲਿਸ ਆਈ ਹੈ ਕਤੂਆ ਪੁਲਿਸ ਵੀੜੀ ਚੈੱਕ ਕਰ ਰਹੀ ਹੈ ਉਹ ਸਾਈਕਲ ਤੇ ਜਾ ਰਿਹਾ ਸੀਗਾ ਉਹ ਜੀ ਉਹਨੇ ਆਹ ਕੀਤਾ ਸੀਗਾ ਕਿੰਨਾ ਮਤਲਬ ਮੀਡੀਆ ਦੇ ਵਿੱਚ ਗੱਲਾਂ ਆਈਆਂ ਕਿੰਨਾ ਕਸਾਚਾ ਜੀ ਇਸ ਦੇ ਵਿੱਚ ਦੇਖੋ ਜੀ ਕਟੂਆ ਤੁਹਾਨੂੰ ਸਾਰਿਆਂ ਨੂੰ ਪਤਾ ਉਹਦੇ ਮੋਬਾਈਲ 'ਚ ਜੋ ਤਫ਼ਤੀਸ਼ ਚ ਪਤਾ ਲੱਗਿਆ ਸੀ ਉਹਨੇ ਇੱਕ ਬਸਤੀ ਬੁਕਿੰਗ ਕਰਾਈ ਸੀਗੀ ਫ੍ਰੋਮ ਬਠਿੰਡਾ ਤੋਂ ਕਟੂਆ ਵਾਏ ਬਸ ਤੇ ਕਟੂਆ ਪੁਲਿਸ ਦੇ ਇੱਕ ਡੀਐਸਪੀ ਜ਼ਰੂਰ ਉਹਦੀ ਪੁੱਛਗਿੱਛ ਕਰਨ ਲਈ ਆਏ ਸੀਗੇ ਪਰ ਇਹ ਜਿਹੜੀ ਸਾਈਕਲ ਤੋਂ ਜਾਣ ਵਾਲੀ ਗੱਲਾਂ ਇਸ ਤਰ੍ਹਾਂ ਦੇ ਕਈ ਤਰ੍ਹਾਂ ਦੇ ਅਫਵਾਹ ਮੈਂ ਵੀ ਸੁਣਿਆ ਪਰ ਇਹਦੇ 'ਚ ਮੈਂ ਇਹਦੀ ਕੋਈ ਪੁਸ਼ਟੀ ਨਹੀਂ ਕਰਦੀ ਸਾਨੂੰ ਇਸ ਤਰ੍ਹਾਂ ਦੀ ਕੋਈ ਇਨਫੋਰਮੇਸ਼ਨ ਨਹੀਂ ਹੈ ਕਿ ਉਹਨੇ ਸਾਈਕਲ ਤੇ ਜਾਣਾ ਸੀ ਮਨਨ ਟੈਲੀਗ੍ਰਾਫ ਸਟੇਬਲ ਇਕੁਪਮੈਂਟਸ ਤੋਂ ਬੁਆਏ ਕੀਤੀ ਸੀ ਇਹਦੇ ਚ ਜੀ ਜੋ ਸਾਨੂੰ ਹੁਣ ਤੱਕ ਮੋਬਾਈਲਸ ਵੀ ਪਤਾ ਲੱਗਿਆ ਤੇ ਉਹਨੇ ਦੱਸਿਆ ਵੀ ਹੈ ਉਹਨੇ ਇੱਕ ਜੋ ਅੱਜਕੱਲ ਵੈਸਟ ਹੁੰਦੀ ਹੈ ਜਿਹਦੇ ਤੇ ਮਲਟੀਪਲ ਪਾਕਟਸ ਹੁੰਦੀਆਂ ਉਹ ਉਹਨੇ ਜ਼ਰੂਰ ਆਨਲਾਈਨ ਹੀ ਪਰਚੇਸ ਕੀਤੀ ਸੀ ਜਿਵੇਂ ਕਿ ਉਹਨੇ ਬਾਕੀ ਵੀ ਕਾਫੀ ਸਾਰੇ ਕੈਮੀਕਲ ਪ੍ਰੋਡਕਟਸ ਆਨਲਾਈਨ ਪਰਚੇਸ ਕੀਤੇ ਸੀ ਇਹਦੀ ਪੁਸ਼ਟੀ ਵੀ ਜ਼ਰੂਰ ਕਰ ਦਿਓ ਬਟ ਕੁਝ ਗੱਲਾਂ ਅਫਾਬੇ ਉਹਦੀ ਜੀ ਇਨਡੋਕਟ੍ਰੀਨੇਟ ਤਾਂ ਹੋਈ ਹੀ ਸੀ ਕਿ ਮੈਂ ਕੁਝ ਇਸ ਤਰ੍ਹਾਂ ਦਾ ਕੰਮ ਕਰਨਾ ਹੈ ਸੋ ਉਹਨੂੰ ਜੇ ਤੁਸੀਂ ਮਨੁੱਖੀ ਬੰਬ ਵੱਲ ਤੋਰਦੇ ਹੋ ਬਟ ਅਦਰਵਾਈਜ਼ ਉਹ ਕੋਈ ਐਕਚੁਅਲਾਈਜ਼ ਤਾਂ ਕਰ ਨਹੀਂ ਪਾਇਆ ਉਹ ਬੰਬ ਉਹ ਆਪ ਹੀ ਨਹੀਂ ਬਣਾ ਪਾਇਆ ਬਟ ਯੈਸ ਉਹਦੇ ਮਨ ਚ ਇਦਾਂ ਦੇ ਖਿਆਲ ਆਉਂਦੇ ਸੀ ਇਸ ਵਿੱਚ ਪਾਕਿਸਤਾਨ ਨਾਲ ਕਿੰਨਾ ਕੁ ਹੱਥ ਲੱਗਿਆ ਜੀ ਹੁਣ ਤੱਕ ਜੀ ਸਾਡੀ ਤਫतीश 'ਚ ਕੋਈ ਇਸ ਤਰ੍ਹਾਂ ਦੀ ਉਹਦਾ ਫਿਜ਼ੀਕਲ ਜਾਂ ਕੋਈ ਕਨੈਕਸ਼ਨ ਨਹੀਂ ਆਇਆ ਹਾਲੇ ਤੱਕ ਉਹਦੀ ਸਾਰੀ ਵੀਡੀਓਜ਼ ਹੀ ਮਿਲੀਆਂ ਜੋ ਬਿਲਕੁਲ ਜਾਂਚ ਕੀਤੀ ਗਈ ਸੜੇ ਇੰਟਜ ਜੀ ਹੈਗੇ ਤਾਂ ਆਈਵੀ ਵਾਲੇ ਆਏ ਸੀਗੇ ਤੇ ਐਨਆਈਏ ਦੇ ਅਫੀਸ਼ੀਅਲਸ ਆਏ ਔਰ ਕਟੂਆ ਪੁਲਿਸ ਦੇ ਡੀਐਸਪੀ ਆਏ ਸੀਗੇ ਤੇ ਹੁਣ ਆਮੀ ਦੇ ਅਫੀਸ਼ੀਅਲ ਸੀਨ ਆਫ क्राइम ਨੂੰ ਵਿਜ਼ਿਟ ਕਰਨ ਆ ਰਹੇ ਬਾਕੀ ਚਾਹੇ ਵਿਅਕਤੀ ਵੀ ਕੌਣ ਕੌਣ ਸ਼ਾਮ ਸੀ ਤਾਂ ਗੱਲਬਾਤ ਕਰ ਰਹੇ ਨਹੀਂ ਜੀ ਹਲੇ ਤੱਕ ਕੋਈ ਇਸ ਤਰ੍ਹਾਂ ਨਹੀਂ ਜਿਦਾ ਪਿੰਡ ਦੇ ਬੰਦੇ ਤੋਂ ਕਿ ਪ੍ਰਾਈਸ ਸੀ ਕਿ ਜਾਂ ਉਸ ਦੇ ਵਿੱਚ ਨਹੀਂ ਜੀ ਔਨਲਾਈਨ ਟਿਕਟ ਹੈ ਮੈਨੂੰ ਲੱਗਦਾ ਸਾਰਾ ਨੇ ਵੀਡੀਓ ਦੇ ਦੇ ਕੇ ਕੀਤਾ ਹੈ ਜਨ ਕਿ ਫਾਇਦਾ ਕੋਈ ਵੀ ਬੰਦਾ ਕਿਸੇ ਨਾਲ ਇਹਦਾ ਰਿਲੇਸ਼ਨ ਨਹੀਂ ਆਇਆ ਜਾਂ ਕਿਸੇ ਵਿਅਕਤੀਆਂ ਨਹੀਂ ਆਇਆ ਕੀ ਲੱਗਦਾ ਸਾਰਾ ਜੋ ਇਹਨੇ ਵੀਡੀਓ ਦੇ ਦੇ ਕੀਤਾ ਹੈ ਜੋ ਹੁਣ ਤੱਕ ਦੀ ਪੁੱਛਕਿਸ਼ ਚ ਪਤਾ ਲੱਗ ਗਿਆ ਜੀ ਇਹ ਬਹੁਤ ਜ਼ਿਆਦਾ ਇਨਾ ਚੀਜ਼ਾਂ ਤੋਂ ਇਨਸਪਾਇਰ ਹੋ ਗਿਆ ਸੀਗਾ ਔਰ ਜਿਵੇਂ ਕਿ ਦਾ ਪਹਿਲਾਂ ਵੀ ਪੀਜੀਆਈ ਚ ਵੀ ਇਲਾਜ ਚੱਲਦਾ ਸੀ ਇਹ ਕਾਫੀ ਪ੍ਰੈਗਾਬਲਿਨ ਪਹਿਲਾਂ ਖਾਣ ਲੱਗ ਪਿਆ ਸੀ ਫਿਰ ਇਹਨਾਂ ਡਾਕਟਰਸ ਨੇ ਦੀ ਪ੍ਰੈਸਕ੍ਰਿਪਸ਼ਨ ਚ ਵੀ ਲਿਖਿਆ ਪੀਜੀਆਈ ਜੇ ਕਿ ਇਹਨੂੰ ਕੱਲਾ ਨਾ ਛੱਡੋ ਔਰ ਕੋਈ ਸ਼ਾਰਪ ਆਬਜੈਕਟ ਨਾ ਦੀ ਵਰਤੋਂ ਨਾ ਕਰੇ ਸੋ ਇਹ ਸਾਰੀ ਚੀਜ਼ਾਂ ਇਥੇ ਵੀ ਬੈਂਕ ਦਾ ਖਾਤਾ ਤਾਂ ਕੋਈ ਬੈਂਕ ਖਾਤੇ ਦੀ ਵੀ ਅਸੀਂ ਡੀਟੇਲ ਕਢਾਈ ਹੈ ਜੀ ਹਲੇ ਤੱਕ ਕੋਈ ਇਸ ਤਰ੍ਹਾਂ ਦੀ ਆਪਤੀਜਨਕ ਸਾਹਮਣੇ ਨਹੀਂ ਆਈ। ਜੀ ਇਹਦੇ ਡੈਗਨ ਕਿ ਕਰਾਇਆ ਹੋਣਾ ਹੰਤਾ ਰਿਹਾ। ਇਹਦੇ ਫਾਦਰ ਨੂੰ ਜੀ ਏਮਸ ਨੇ ਬਾਬਾ ਫਰੀਦ ਮੈਡੀਕਲ ਕਾਲਜ ਰੈਫਰ ਕਰਤਾ ਸੀ ਬਿਕੋਜ਼ ਉਹਨਾਂ ਦੀ ਅੱਖਾਂ 'ਚ ਕੁਝ ਡੈਮੇਜ ਪਤਾ ਲੱਗਿਆ ਸੀਗਾ। ਹੁਣ ਕੀ ਅੱਗੇ ਦੀ ਕਾਰਵਾਈ ਕੀ ਹੋਣੀ ਹੈ? ਹੁਣ ਜੀ ਅਸੀਂ ਅੱਜ ਉਹਨੂੰ ਪੇਸ਼ ਕਰਕੇ ਜੋ-ਜੋ ਵੱਖ-ਵੱਖ ਪਹਿਲੂ ਅਸੀਂ ਆਪਣੀ ਤਫ਼ਤੀਸ਼ 'ਚ ਪਤਾ ਕਰਨੇ ਜੋ ਕਾਫੀ ਕੁਝ ਇਹਦੇ ਮੋਬਾਈਲ 'ਚ ਹੈ ਉਹਦੀ ਤਫ਼ਤੀਸ਼ ਕਰਾਂਗੇ ਬਾਕੀ ਤੁਹਾਨੂੰ ਨਾਲ ਦੇ ਨਾਲ ਅਸੀਂ ਦੱਸਦੇ ਰਿਹਾ ਜੋ ਹੈ ਉਹ ਹੋਰ ਕੋਈ ਨਵੀਂ ਗੱਲ ਸਾਹਮਣੇ ਹੈ ਮੈਡਮ ਕਿਤੇ ਜੀ ਰਿਮਾਂਡ ਤਾਂ ਮੰਗਾਂਗੇ ਆਲਾਤ ਕਿਵੇਂ ਲੈਣਾ ਉਹਦੇ ਦਾ ਹੱਥ ਵੀ ਕੱਟਿਆ ਗਿਆ ਸੀ ਮੱਛ ਵੀ ਗਿਆ ਸੀ ਉਹਨਾਂ ਆਲਾਤ ਕੇ ਨਾਲ ਉਹਦੀ ਰੈਸਟ ਪਾਰਟੀ ਹੈਗੀ ਹੈ ਛੁੱਟੀ ਵੀਸ਼ਟ ਮਿਲ ਗਈ ਹੈਗੀ ਉਹ ਬਿਲਕੁਲ ਦਾ ਹੱਥ ਤਾਂ ਅਗਲੇ ਦਿਨੀ ਜਿਹੜਾ ਉਹਦਾ ਰਾਈਟ ਹੈ ਉਹ ਕੱਟਿਆ ਗਿਆ ਹੈ ਤੇ ਉਹਦੇ